ਇੱਕ ਉਹ ਬੜੀ ਫੇਮਸ ਗੱਲ ਹੈ, ਮੈਂ ਕਿਸੇ ਸੀਡੀ 'ਚ ਵੀ ਕੀਤੀ ਸੀ। ਜਲੰਧਰ ਕੋਈ ਆਇਆ NRI, ਉਹਨੇ ਆਖਿਆ ਪਲਾਟ ਦੇਖਿਆ ਹੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉਹ ਤੇ ਲਿਖਿਆ ਵੀ ਹੋਇਆ DSP ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਹੈ ਇੰਨੇ ਨੰਬਰ 959 ਨੰਬਰ ਜਿਹੜਾ ਹੈ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਹਨੂੰ ਕਹਿੰਦਾ ਤੇ ਵੀ ਮੇਰਾ ਹੈ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ? ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ, ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ। ਕਮਾਲ। Love you 2, love you 3। ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ। ਥੋੜਾ ਜਿਹਾ ਬੋਲਦੇ ਨੇ ਲੋਕ ਗਾਲਾਂ ਕੱਢਣ ਲੱਗ ਜਾਂਦੇ। ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ, ਮੈਂ ਥੱਲੋਂ ਆਇਆ, ਮੈਂ ਧਰਤੀ ਤੋਂ ਆਇਆ ਜੀ, ਮੈਂ ਗਰਾਊਂਡ ਤੋਂ ਆਇਆ, ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ। ਮੈਨੂੰ ਇੱਕ ਪੱਤਰਕਾਰ ਨੇ ਪੁੱਛਾ ਆਪ ਬਹੁਤ ऊंचाई पर चले गए। मैं कहा अच्छा जी, आपको डर नहीं लगता? मैंने कहा किस बात से? कहीं नीचे आ गए तो? ਮੈਂ ਕਿਹਾ ਜੀ 30 30 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ, ਉਦੋਂ ਥੱਲੇ ਤਾਂ ਪਾਣੀ ਹੈ ਜੀ ਬਸ। ਹੁਣ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਹੈ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ, ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜੇ, ਉਹਨੂੰ ਮੰਨ ਕੇ ਸਮੱਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਸਾਨੂੰ, ਹੋਰ ਨਹੀਂ ਕਿਸੇ ਤੋਂ ਡਰ ਲੱਗਦਾ। ਸੋ ਮੈਂ ਬਹੁਤ ਸਾਰੀਆਂ ਇਨਵੈਸਟਮੈਂਟ ਮੀਟਿੰਗਸ ਕੀਤੀਆਂ ਨੇ ਪੰਜਾਬ 'ਚ ਪਿਛਲੇ 22 ਮਹੀਨਿਆਂ 'ਚ। ਆਪ ਗਿਆ ਖੁਦ, ਚੇਨਈ ਗਿਆ, ਹੈਦਰਾਬਾਦ ਗਿਆ, ਬੈਂਗਲੌਰ ਗਿਆ, ਮੁੰਬਈ ਗਿਆ, ਦਿੱਲੀ ਅੰਬੈਸਡਰਸ ਨੂੰ ਮਿਲਿਆ ਰੀਸੈਂਟਲੀ, ਹਜੇ ਹਫਤਾ ਪਹਿਲਾਂ ਹੀ ਇਟਲੀ ਦੇ, ਬ੍ਰਾਜ਼ੀਲ ਦੇ, ਸਪੇਨ ਦੇ, ਆਸਟ੍ਰੇਲੀਆ ਦੇ, ਯੂਕੇ ਦੇ ਅੰਬੈਸਡਰਸ ਨੂੰ ਮਿਲਿਆ ਮੈਂ ਕਿ ਤੁਸੀਂ ਕੀ ਕਰ ਸਕਦੇ ਹੋ ਦੱਸੋ, ਆਪਾਂ ਕੰਮ ਕਰੀਏ ਪੰਜਾਬ ਨਾਲ ਮਿਲ ਕੇ, ਕੋਈ ਬਿਜ਼ਨਸ ਓਪਰਚੁਨਿਟੀਜ਼ ਕਿਹੜੀਆਂ ਕਿਹੜੀਆਂ, ਤੁਸੀਂ ਕਿਹੜੇ ਏਰੀਏ 'ਚ ਕਿਹੜੇ ਸਪੈਸ਼ਲਿਸਟ ਕਿਹੜੇ ਏਰੀਏ ਦੇ, ਸਾਰੇ ਨਾਲ ਗੱਲ ਕਰੋ। ਖੇਤੀ ਦੀ ਪ੍ਰੋਸੈਸਿੰਗ ਤੇ ਕਰਨਾ ਹੈ, ਐਜੂਕੇਸ਼ਨ 'ਚ ਕਰਨਾ ਹੈ, ਸਟੀਲ 'ਚ ਕਰਨਾ ਹੈ, ਕਿੱਥੇ ਕਰਨਾ।
ਮੈਨੂੰ ਚਾਅ ਹੈ, ਮੈਨੂੰ ਇਸ ਗੱਲ ਦਾ ਚਾਅ ਹੈ, ਜੇ ਕੋਈ ਬੰਦਾ ਮੈਨੂੰ ਕਹੇ ਕਿ ਮੈਂ ਮਿਲਣਾ ਚਾਹੁੰਦਾ ਜੀ, ਇੰਨੇ ਪੈਸੇ ਲਾਊਗਾ ਤੇ 500 ਬੰਦੇ ਨੂੰ ਕੰਮ ਦੇਊਗਾ, ਮੈਂ ਉਹਨੂੰ ਕਹਿਣਾ ਟਾਈਮ ਮੈਨੂੰ ਨਾ ਪੁੱਛੋ, ਟਾਈਮ ਉਹਨੂੰ ਪੁੱਛੋ ਕਦੋਂ ਮਿਲ ਸਕਦਾ। ਨਾਲੇ 500 ਨਹੀਂ ਯਾਰ, 700 ਬੰਦੇ ਨੂੰ ਕੰਮ ਦੇ। ਜੇ 2 ਯੂਨਿਟਾਂ ਦੀ ਪਰਮਿਸ਼ਨ ਲੈਣ ਆਇਆ, ਮੈਂ 3 ਯੂਨਿਟਾਂ ਦੀ ਦੇਊਂਗਾ, ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਕੰਮ ਦੇ ਦੇ ਬਸ। ਇਹ ਕਰਨਾ ਜੀ, ਔਰ ਹੋ ਰਿਹਾ ਹੈ। ਮੈਂ ਕੋਈ, ਤੁਸੀਂ ਪਹਿਲਾਂ ਵੀ NRI ਸੰਮੇਲਨਾਂ ਚ ਆਉਂਦੇ ਰਹੇ ਹੋਵੋਗੇ, ਬੜੇ ਬੜੇ ਮੈਰਿਜ ਪੈਲਸਾਂ 'ਚ ਕਰ ਲੈਂਦੇ ਆ, ਉੱਥੇ ਬੋਲ ਕੇ ਚਲੇ ਜਾਂਦੇ ਆ ਤੇ ਬਾਅਦ ਚ ਕਹਿੰਦੇ ਨੇ ਉੱਥੇ ਆ ਜਿਓ, ਚੰਡੀਗੜ੍ਹ ਆ ਜਿਓ। ਫਿਰ ਚੰਡੀਗੜ੍ਹ ਹਿਸਾਬ ਕਿਤਾਬ ਕਰਦੇ ਹੁੰਦੇ ਸੀ ਵੀ ਆਹ ਐਂ ਕਰ ਜਿਓ, ਨਹੀਂ ਤਾਂ ਐਂ ਹੋ ਜੂ। ਸੋ ਇਸ ਕਰਕੇ ਅੱਜ ਵਾਲਾ ਫੰਕਸ਼ਨ ਅਸੀਂ ਇੱਥੇ ਰੱਖਿਆ। 54 ਸਕੁਅਰ ਕਿਲੋਮੀਟਰ ਦੀ ਲੇਕ ਹੈ, 450 ਫੁੱਟ ਗਹਿਰੀ ਹੈ ਔਰ ਸਾਰੀ ਪੰਜਾਬ ਕੋਲੇ ਹੈ। ਔਰ ਇਹਦੇ ਮਿੰਨੀ ਗੋਆ ਕਹਿੰਦੇ ਆ। ਇਹਦੇ ਚ 16 ਕਿਲੋਮੀਟਰ ਦਾ ਇੱਕ ਆਈਲੈਂਡ ਹੈ, 16 ਏਕੜ ਦਾ ਇੱਕ ਆਈਲੈਂਡ ਹੈ। ਉੱਥੇ ਦੋ ਹੋਟਲ ਬਣਾਉਣ ਦੀ ਗੱਲ ਚੱਲ ਰਹੀ ਹੈ, ਤਾਜ ਨਾਲ ਚੱਲ ਰਹੀ ਹੈ, ਹਯਾਤ ਨਾਲ ਚੱਲ ਰਹੀ ਹੈ, ਮਹਿੰਦਰਾ ਕਲੱਬ ਨਾਲ ਵੀ ਗੱਲ ਚੱਲ ਰਹੀ ਹੈ ਕਿ ਜੈਟੀਜ਼ ਜਾਣਗੀਆਂ, ਜੈਟੀਜ਼, ਗੱਡੀਆਂ ਥੋੜੀਆਂ ਇੱਥੇ ਖੜ ਜਾਣਗੀਆਂ, ਜੈਟੀਜ਼ ਜਿਵੇਂ ਉਦੈਪੁਰ ਦੇ ਵਿੱਚ ਹੈ ਤਾਜ ਲੇਕ, ਉਸ ਲੈਵਲ ਤੇ। ਸੋ 8-8 ਏਕੜ ਦੇ ਦੋ ਵੱਡੇ, ਕਿਉਂਕਿ ਇਹ ਰਸਤਾ ਇੱਥੋਂ ਪਠਾਨਕੋਟ ਏਅਰਪੋਰਟ ਅੱਧੇ ਘੰਟੇ ਦਾ, ਡਲਹੌਜ਼ੀ ਅੱਧੇ ਘੰਟੇ ਦਾ, ਧਰਮਸ਼ਾਲਾ 40 ਮਿੰਟ ਦਾ। ਸੋ ਇੱਥੇ ਬਹੁਤ ਵੱਡੀ ਹੱਬ ਬਣ ਸਕਦੀ ਹੈ ਟੂਰਿਜ਼ਮ ਦੀ। ਔਰ ਮਿੰਨੀ ਗੋਆ ਕਿਉਂ ਬਈ? ਪੰਜਾਬ ਵਾਲੇ ਨਹੀਂ ਮਿੰਨੀ ਕਹਾਉਂਦੇ, ਅਸੀਂ ਤਾਂ ਵੱਡਾ ਗੋਆ ਬਣਾਵਾਂਗੇ ਇਹਨੂੰ, ਉਹ ਗੋਆ ਮਿੰਨੀ ਲੱਗੇ, ਇਹੋ ਜਿਹਾ ਕੁਝ ਕਰੀਏ ਇੱਥੇ। ਸੋ ਇਸ ਕਰਕੇ ਤੁਹਾਨੂੰ ਇੱਥੇ ਦਿਖਾਉਣ ਲੈ ਕੇ ਆਇਆ ਕਿ ਪੰਜਾਬ, ਆਹ ਪੰਜਾਬ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ, ਨਾ ਹੀ ਛੇੜਿਆ ਹੀ ਹੈ। ਅਨਟੱਚ ਪੰਜਾਬ ਹੈ ਇਹ। ਇੱਥੋਂ ਲੈ ਕੇ ਨਿਊ ਚੰਡੀਗੜ੍ਹ, ਉਹ ਸ਼ਿਵਾਲਿਕ ਦੀਆਂ ਪਹਾੜੀਆਂ ਤੱਕ, ਸਾਰਾ ਤਲਵਾੜੇ ਵਿੱਚ ਵੀ ਜਾ ਕੇ ਸਾਰਾ ਕੁਝ ਅਸੀਂ ਡਿਵੈਲਪ ਕਰਨਾ ਹੈ। ਫਿਲਮ ਸਿਟੀ ਬਣਾਉਣੀ ਹੈ। 90% ਬਾਲੀਵੁੱਡ ਦੀਆਂ ਫਿਲਮਾਂ ਪੰਜਾਬੀ ਬੇਸਡ ਹੁੰਦੀਆਂ ਨੇ, ਪੰਜਾਬ ਦੀ ਕਹਾਣੀ ਹੁੰਦੀ ਹੈ, ਸ਼ੂਟਿੰਗ ਇੱਥੇ ਕਰਕੇ ਵਾਪਸ ਚਲੇ ਜਾਂਦੇ ਨੇ। ਨਹੀਂ, ਇੱਥੇ ਆਓ, ਫਿਲਮ ਸ਼ੁਰੂ ਵੀ ਇੱਥੋਂ ਕਰੋ ਤੇ ਫਿਲਮ ਰਿਲੀਜ਼ ਵੀ ਇੱਥੋਂ ਹੋਵੇ, ਹਜ਼ਾਰਾਂ ਬੰਦਿਆਂ ਨੂੰ ਕੰਮ ਮਿਲੂਗਾ ਜੀ, ਹੋਟਲ ਖੁੱਲਣਗੇ, ਇਨਡਾਇਰੈਕਟ EMPLOYMENT generation ਹੋਊਗੀ ਬਹੁਤ ਵੱਡੀ। ਆਹ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਉਹਨਾਂ ਨੇ ਕਦੇ ਦੇਖੀ ਹੋਈ ਨਹੀਂ ਕਿ ਪੰਜਾਬ 'ਚ ਆਹ ਕੁਝ ਵੀ ਹੈ, ਕਿ ਇੰਨਾ ਗ੍ਰੀਨ ਵਾਟਰ, ਭਾਖੜਾ ਨੰਗਲ ਹੈ ਸਾਡੇ ਕੋਲੇ। ਉੱਥੇ ਦੇਖਿਓ ਤੁਸੀਂ ਸਤਲੁਜ, ਆਹ ਰਾਵੀ ਰੋਕੀ ਹੋਈ ਹੈ, ਆਪਾਂ ਰਾਵੀ ਦੇ ਕਿਨਾਰੇ ਬੈਠੇ ਹਾਂ ਹੁਣ। ਇੱਥੇ ਰਾਵੀ ਹੈ, ਪਰਾਂ ਨੂੰ ਜਾਂਦੀ ਹੈ ਰਾਵੀ, ਇਧਰੋਂ ਰਣਜੀਤ ਸਾਗਰ ਡੈਮ ਆ ਗਿਆ ਤੇ ਨਾਲ ਹੀ ਇੱਕ ਹੋਰ ਸ਼ਾਹਪੁਰ ਕੰਡੀ ਧਾਰ ਕਲਾਂ ਨਾਲ ਉੱਥੇ ਡੈਮ ਬਣਾ ਰਹੇ ਹਾਂ, 206 ਮੈਗਾਵਾਟ ਦਾ ਡੈਮ ਨਵਾਂ ਤਿਆਰ ਹੋਣ ਲੱਗਿਆ, ਬਸ ਹੋਪਫੁਲੀ ਅਗਲੇ 3-4 ਮਹੀਨਿਆਂ 'ਚ ਉਹ ਡੈਮ ਬਣ ਕੇ ਤਿਆਰ ਹੋ ਜੂ। 206 ਮੈਗਾਵਾਟ ਸਾਡੇ ਕੋਲੇ ਬਿਜਲੀ ਪੈਦਾ ਹੋਊਗੀ ਤੇ ਉਹਦੇ ਨਾਲ ਇੱਕ ਨਹਿਰ, ਨਵੀਂ ਨਹਿਰ ਚੱਲੂਗੀ, ਸਾਰੇ ਦੁਆਬੇ ਦੇ ਵਿੱਚ ਦੀ ਲੰਘੂਗੀ, ਨਵੀਂ ਨਹਿਰ ਚੱਲੂਗੀ। ਅਸੀਂ ਪਾਣੀ ਕਿਉਂ ਜਾਣ ਦਈਏ ਉਧਰ? ਸਾਡਾ ਪਾਣੀ ਹੈ। ਜੇ ਥੋੜੀ ਬਹੁਤ ਲੀਕੇਜ ਹੈਗੀ ਹੈ ਤਾਂ ਰਾਵੀ ਦੇ ਆਲੇ ਪਾਸਿਓਂ ਹੈ ਪਾਕਿਸਤਾਨ ਨੂੰ, ਅਦਰਵਾਈਜ਼ ਅਸੀਂ ਇੱਕ ਤੁਪਕਾ ਵੀ ਨਹੀਂ ਜਾਣ ਦਿੰਦੇ। ਸਾਡੇ ਕੋਲ ਤਾਂ ਆਪਣੇ ਕੋਲੇ ਪਾਣੀ ਹੈ ਨਹੀਂ, ਅਸੀਂ ਆਪਣੇ ਪਾਣੀ ਨੂੰ ਸੰਭਾਲੀਏ, ਇਹ ਸਾਡਾ ਮਿਸ਼ਨ ਹੈ। ਮੈਂ ਜਦੋਂ ਨਵੇਂ ਨਵੇਂ ਬਣੇ ਮੁੱਖ ਮੰਤਰੀ, ਅਫਸਰਾਂ ਨਾਲ ਮੀਟਿੰਗਾਂ ਹੋਈਆਂ, ਫਾਈਲਾਂ ਫਰੋਲੀਆਂ, ਮੈਨੂੰ ਪਤਾ ਲੱਗ ਗਿਆ ਬਹੁਤ ਪੋਟੈਂਸ਼ੀਅਲ ਹੈ ਪੰਜਾਬ 'ਚ ਕੰਮਾਂ ਕਾਰਾਂ ਦੀ, ਨੌਕਰੀਆਂ ਦੀ, ਬਿਜ਼ਨਸ ਦੀ, ਪਰ ਕਿਸੇ ਨੇ ਵਧੀਆ ਤਰੀਕੇ ਨਾਲ ਬੁਲਾਇਆ ਨਹੀਂ ਕਿਸੇ ਨੇ ਯਾਰ, ਕਿਸੇ ਨੇ ਨਾ ਬਹੁਤ ਵਧੀਆ ਤਰੀਕੇ ਨਾਲ ਸੱਦਾ ਨਹੀਂ ਦਿੱਤਾ ਕਿ ਆਓ। ਅੱਜ ਕੱਲ੍ਹ ਤਾਂ ਰਿਵਾਜ ਇਹ ਹੈ ਨਾ, ਜੇ ਤੁਹਾਨੂੰ ਵਿਆਹ ਦਾ ਕਾਰਡ ਵੀ ਦੇ ਜੇ ਕੋਈ ਤਾਂ ਵੀ ਆਪਾਂ ਜਾਂਦੇ ਨਹੀਂ, ਕਹਿੰਦੇ ਫੋਨ ਨਹੀਂ ਕਰਿਆ। ਨਾਲ ਫੋਨ ਵੀ ਜ਼ਰੂਰੀ ਹੈ ਨਾ, ਇਹਦਾ ਮਤਲਬ ਕਾਰਡ ਸਿੱਟ ਕੇ ਚਲਾ ਗਿਆ ਤਾਂ ਮਤਲਬ ਅਸੀਂ ਨਹੀਂ ਆਉਂਦੇ। ਸੋ ਅਸੀਂ ਤਾਂ ਭਾਈ ਤੁਹਾਨੂੰ ਫੋਨ ਵੀ ਕਰਾਂਗੇ, ਤੁਹਾਨੂੰ ਲੈਣ ਵੀ ਆਵਾਂਗੇ। ਤੇ ਨਾਲ ਇੱਕ ਹੋਰ ਮੈਂ ਦੱਸਦਾ, ਇੱਥੇ ਆ ਕੇ ਬਿਜ਼ਨਸ ਕਰੋ, ਜੋ ਨਜ਼ਾਰਾ ਆਪਦੀ ਧਰਤੀ ਤੇ ਆਉਂਦਾ ਨਾ ਕੰਮ ਕਰਨ ਦਾ, ਮਿਹਨਤ ਕਰਨ ਦਾ, ਆਪਦੀ ਲੋਕਾਂ ਨੂੰ ਕੰਮ ਦੇਣ ਦਾ, ਲੱਗਦਾ ਫਿਰ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ 20 ਰੁਪਈਆਂ ਦਾ ਲੰਗਰ ਲਾਇਆ ਸੀ ਭੁੱਖੇ ਸਾਧੂਆਂ ਲਈ, ਉਸ 20 ਰੁਪਈਆਂ 'ਚ ਆਪਾਂ ਵੀ ਕੁਝ ਹਿੱਸਾ ਪਾਈ ਜਾਂਦੇ ਹਾਂ। ਕਿਸੇ ਦੀ ਢਿੱਡ ਭਰ ਰਿਹਾ, ਕਿਸੇ ਦਾ ਚੁੱਲ੍ਹਾ ਤੁਹਾਡੇ ਕਰਕੇ ਚੱਲ ਰਿਹਾ, ਇਦੂੰ ਵੱਡਾ ਪੁੰਨ ਨਹੀਂ ਹੈਗਾ ਜੀ ਕੋਈ, ਇਦੂੰ ਵੱਡਾ ਪੁੰਨ ਨਹੀਂ ਕੋਈ। ਸੋ ਆਪਣੇ ਕੋਲ ਤਾਂ ਇੰਨੀ ਬਲੈਸਡ ਧਰਤੀ ਹੈ, ਸੱਚ ਅ ਬਲੈਸਡ ਲੈਂਡ। ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਹੀਦ ਦਾ ਬੁੱਤ ਲੱਗਿਆ ਹੋਇਆ ਹੈ, ਭਾਵੇਂ ਉਹ ਗਦਰੀ ਬਾਬਿਆਂ ਦਾ ਹੋਵੇ, ਭਾਵੇਂ ਉਹ ਕੂਕਾ ਲਹਿਰ ਦਾ ਹੋਵੇ, ਭਾਵੇਂ ਉਹ ਆਜ਼ਾਦੀ ਦੇ ਘੁਲਾਟੀਆਂ ਦਾ ਹੋਵੇ, ਭਾਵੇਂ ਕਾਰਗਿਲ ਦਾ ਹੋਵੇ, ਭਾਵੇਂ 71 ਵਾਲੀ ਜੰਗ, ਭਾਵੇਂ 65 ਵਾਲੀ ਜੰਗ, ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਹੀਦ ਦਾ ਬੁੱਤ ਹੈ, ਗੇਟ ਹੈ ਵੱਡਾ ਲੱਗਿਆ ਹੋਇਆ। ਔਰ ਲਗਭਗ ਹਰ ਤੀਜਾ ਪਿੰਡ ਗੁਰੂ ਸਾਹਿਬ ਦੀ ਕਿਸੇ ਨਾ ਕਿਸੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਇਦੂੰ ਵਧੀਆ ਧਰਤੀ ਕਿਤੇ ਨਹੀਂ ਲੱਭੀ। ਮੈਂ ਸਾਰੀ ਦੁਨੀਆ ਘੁੰਮ ਲਈ, ਇੱਕ ਸਾਲ 'ਚ 150 ਮਣ ਦਾਣੇ ਪੈਦਾ ਕਰ ਦਿੰਦੀ ਆਪਣੀ ਧਰਤੀ, 90 ਮਣ ਝੋਨਾ, 60 ਮਣ ਕਣਕ। ਪੂਰੀ ਦੁਨੀਆ 'ਚ ਤੁਸੀਂ ਆਪ ਆਏ ਹੋ, ਕਿਤੇ 150 ਮਣ ਦਾਣੇ ਪੈਦਾ ਹੁੰਦੇ ਨੇ? 6-6 ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ। ਬਰਾਨੀ ਜੀ ਖੇਤੀ ਕਰਦੇ ਹੋ, 20-25 ਮਣ ਹੋ ਜਾਂਦੀ ਹੈ। ਮੈਨੂੰ ਸਮਝ ਨਹੀਂ ਆਉਂਦੀ, 150 ਮਣ ਵਾਲੇ ਭੁੱਖੇ ਮਰੀ ਜਾਂਦੇ ਆ, 25 ਮਣ ਵਾਲੇ ਮੌਜਾਂ ਕਰੀ ਜਾਂਦੇ ਆ। ਕਾਰਨ ਧਰਤੀ ਦਾ ਨਹੀਂ ਹੈਗਾ, ਧਰਤੀ ਬਹੁਤ ਉਪਜਾਊ ਹੈ। ਕਾਰਨ ਲੋਕਾਂ ਦਾ ਵੀ ਕਸੂਰ ਨਹੀਂ, ਲੋਕ ਬਹੁਤ ਮਿਹਨਤੀ ਨੇ, ਬੜੀ ਮਿਹਨਤੀ ਕੌਮ ਹੈ। ਉੱਥੇ ਜਾ ਕੇ ਵੀ 20-20 ਘੰਟੇ ਨੇ ਸ਼ਿਫਟਾਂ ਲਾ ਕੇ ਤੁਸੀਂ ਕਾਮਯਾਬ ਹੋਏ ਹੋਏ, ਮੈਨੂੰ ਪਤਾ ਹੈ।
ਕਾਰਨ ਜਿਹੜੇ ਮੂਹਰੇ ਲੀਡਰ ਲਾ ਲਏ ਸੀ ਨਾ, ਆਪਾਂ ਤਾਂ ਉਹਨਾਂ ਦੇ ਹੱਕ 'ਚ ਵੋਟ ਪਾਉਂਦੇ ਰਹੇ, ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ। ਉਹ ਆਪਣੇ ਰਿਸ਼ਤੇਦਾਰ, ਆਪਣੀ ਹੀ ਪੁੱਤ ਭਤੀਜੇ, ਸਾਲੇ ਜੀਜੇ ਸਭ ਇਕੱਠੇ ਹੋ ਕੇ ਖਾਈ ਗਏ, ਲੁੱਟੀ ਗਏ। ਪਤਾ ਨਹੀਂ ਕਿੱਥੇ ਨਾਲ ਲੈ ਕੇ ਜਾਣਗੇ, ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਨਾਲ ਆ ਸਕਦੇ ਨੇ। ਨਾ ਕੋਈ ਬੱਸ ਛੱਡੀ, ਨਾ ਕੋਈ ਢਾਬਾ ਛੱਡਿਆ, ਨਾ ਕੋਈ ਸਮੋਸਿਆਂ ਦੀ ਰੇਹੜੀ ਛੱਡੀ। ਕਿੱਥੇ ਲੈ ਜਾਓਗੇ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਰੋਟੀਆਂ ਤਾਂ ਦੋ ਹੀ ਖਾਣੀਆਂ ਨੇ, ਬਲਕਿ ਜਿਹੜਾ ਜ਼ਿਆਦਾ ਪੈਸੇ ਕਮਾਉਂਦਾ ਡਾਕਟਰ ਰੋਟੀ ਵੀ ਬੰਦ ਕਰ ਦਿੰਦਾ ਉਹਦੀ ਕਿ ਨਾ ਨਾ ਕਾਰਬੋਹਾਈਡਰੇਟਸ ਐ ਖਾਣੇ ਨਹੀਂ। ਫਿਰ ਕਾਹਦੇ ਵਾਸਤੇ ਕਮਾਈ ਜਾਂਦੇ ਹੋ ਯਾਰ ਤੁਸੀਂ? ਹੱਦ ਹੈ ਹੈਰਾਨੀ ਦੀ। ਲਿਖਿਆ ਸ਼ਾਇਰ ਨੇ, ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਪੁੱਛਿਆ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀਗਾ ਜੀ ਕਿ ਉਧਰੋਂ ਛੱਡ ਕੇ ਇੱਧਰ ਆ ਗਿਆ। ਹਾਈਲੀ ਪੇਡ ਕਲਾਕਾਰ ਸੀ ਮੈਂ, ਬੁਲੰਦੀਆਂ ਤੇ ਜਦੋਂ ਮੈਂ ਛੱਡਿਆ ਆਪਣਾ ਪ੍ਰੋਫੈਸ਼ਨ ਤੇ ਮੈਂ ਰਾਜਨੀਤੀ ਚ ਆਇਆ ਵੀ ਯਾਰ ਨਹੀਂ, ਕਿੰਨਾ ਚਿਰ ਕੈਸਟਾਂ ਸੀਡੀਆਂ ਕੱਢੀ ਜਾਵਾਂਗੇ, ਕਿੰਨਾ ਚਿਰ ਤਵੇ ਲਾਈ ਜਾਵਾਂਗੇ ਸਰਕਾਰਾਂ ਤੇ, ਸਿਸਟਮ ਤੇ, ਸਿਸਟਮ ਦੇ ਵਿੱਚ ਵੜੀਏ ਯਾਰ, ਸਿਸਟਮ ਆਪਦੇ ਹੱਥ 'ਚ ਲਈਏ, ਠੀਕ ਕਰੀਏ ਇਹਨੂੰ। ਨਰਮੇ ਨੂੰ ਸੁੰਡੀ ਲੱਗ ਜੇ, ਕਣਕ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਡਲੇ ਮਾਰ ਕੇ ਜਾਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਜੀ। ਜੇ ਸੀਵਰੇਜ ਸਾਫ਼ ਕਰਨਾ ਉਹਦੇ ਅੰਦਰ ਵੜਨਾ ਪਊਗਾ। ਸੋ ਇਸ ਕਰਕੇ ਸਿਸਟਮ ਦਾ ਹਿੱਸਾ ਬਣੋ, ਤੁਸੀਂ ਵੀ ਬਣੋ। ਹਰ ਗੱਲ ਤੇ ਨਾ ਕਹਿ ਦਿਆ ਕਰੋ ਕਿ ਆਪਾਂ ਕੀ ਲੈਣਾ ਹੈ। ਕਿਉਂ ਨਹੀਂ ਲੈਣਾ ਬਈ, ਦੇਸ਼ ਆਪਣਾ ਯਾਰ, ਇਹ ਦੇਸ਼ ਦੇ ਮਾਲਕ ਬਣ ਕੇ ਬਹਿ ਗਏ, ਇਹਨਾਂ ਦੇ ਆਪਦੀ ਕੋਈ ਕੁਰਬਾਨੀ ਹੈ ਨਹੀਂ ਤੇ ਸਾਡੇ ਕੋਲੇ 90% ਕੁਰਬਾਨੀਆਂ ਦੇਸ਼ ਵਾਸਤੇ। ਅਸੀਂ ਦੇਸ਼ ਤੇ ਹੱਕ ਕਿਉਂ ਛੱਡ ਰਹੇ ਹਾਂ? ਅਸੀਂ ਸਾਡਾ ਦੇਸ਼ ਹੈ, ਭਗਤ ਸਿੰਘ ਨੇ ਲੈ ਕੇ ਦਿੱਤਾ, ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਧਰਮਾਂ ਨੂੰ ਬਚਾਉਣ ਵਾਸਤੇ, ਉਹਨਾਂ ਦੇ ਧਰਮ ਬਚਾਉਣ ਵਾਸਤੇ ਸਾਡੇ ਗੁਰੂਆਂ ਨੇ ਸੀਸ ਲਾਏ ਨੇ, ਅਸੀਂ ਕਿਵੇਂ ਛੱਡ ਦਈਏ? ਇਹ ਕੌਣ ਨੇ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਵੰਡਣ ਵਾਲੇ? ਆਜ਼ਾਦੀ ਆਈ, 10 ਲੱਖ ਬੰਦਾ, 1 ਮਿਲੀਅਨ ਪਰਸਨ ਮਰ ਗਿਆ। ਕੌਣ ਸੀ ਉਹ? ਆਪਣੇ ਨਾਨੇ ਨਾਨੀਆਂ, ਆਪਣੇ ਦਾਦੇ ਦਾਦੀਆਂ। ਉਹਨਾਂ ਦਾ ਕੋਈ ਨਹੀਂ ਮਰਿਆ ਜੀ, ਮਾਲਕ ਬਣ ਕੇ ਬਹਿ ਗਏ ਜਿਹੜੇ ਦੇਸ਼ ਦੇ। ਆਜ਼ਾਦੀ ਸਾਨੂੰ ਮਹਿੰਗੀ ਪਈ ਹੈ ਜੀ, ਅੱਜ ਤੱਕ ਮੌਰ ਦੁਖੀ ਜਾਂਦੇ ਨੇ, ਜਿਨ੍ਹਾਂ ਮੌਰਾਂ ਤੇ ਚੱਕ ਕੇ ਲਿਆਂਦੇ ਨੇ ਬੁੜੇ ਬਜ਼ੁਰਗ, ਮਾਵਾਂ ਭੈਣਾਂ, ਹਾਲਾਤ ਕੀ ਸੀਗੇ। ਸੋ ਸਾਨੂੰ ਪੁੱਛ ਕੇ ਦੇਖੋ ਨਾ ਆਜ਼ਾਦੀ ਕੀ ਭਾਅ ਹੈ। ਤੇ ਇਹ ਕਹਿੰਦੇ 26 ਜਨਵਰੀ 'ਚ ਤੁਹਾਡੀ ਝਾਕੀ ਨਹੀਂ ਹੋਣੀ ਪੰਜਾਬ ਦੀ। ਦੱਸੋ ਯਾਰ, ਮੈਂ ਕਿਹਾ ਮੈਂ ਪੰਜਾਬ ਤੋਂ ਬਿਨਾਂ ਤੁਸੀਂ 15 ਅਗਸਤ 26 ਜਨਵਰੀ ਮਨਾ ਲਓਗੇ ਯਾਰ? ਮੈਂ ਕਿਹਾ ਕੋਈ ਗੱਲ ਨਹੀਂ, ਉੱਥੇ ਤਾਂ ਇੱਕ ਦਿਨ ਹੀ ਦਿਖਾਉਣੀ ਸੀ, ਅਸੀਂ 10 ਸੈੱਟ ਬਣਾ ਲਏ ਹੁਣ ਉਹਦੇ, ਸਾਰੇ ਪੰਜਾਬ 'ਚ ਫਿਰਦੀਆਂ ਨੇ, ਸਾਰੇ ਪੰਜਾਬ ਨੂੰ ਦਿਖਾਊਂ। ਮੈਂ ਕਿਹਾ ਮੈਂ ਵੀ ਆਹ ਝਾਕੀਆਂ ਨੇ।
ਔਰ ਝਾਕੀਆਂ 'ਚ ਕੀ ਹੈ? ਸ਼ਹੀਦ ਆਜ਼ਮ ਭਗਤ ਸਿੰਘ ਹੈ, ਕਰਤਾਰ ਸਿੰਘ ਸਰਾਭਾ, ਜਲਿਆਂ ਵਾਲੇ ਬਾਗ ਹੈ, ਮਹਾਰਾਜਾ ਰਣਜੀਤ ਸਿੰਘ ਹੈ, ਲਾਲਾ ਲਾਜਪਤ ਰਾਏ ਹੈ ਤੇ ਮਾਈ ਭਾਗੋ, first lady warrior of Sikhism, ਉਹ ਉਹਨਾਂ ਦੀ ਸਾਰੀ ਜ਼ਿੰਦਗੀ ਹੈ। ਕਾਲਜ ਹੈ ਇੱਕ ਮਾਈ ਭਾਗੋ ਕਾਲਜ, ਕੁੜੀਆਂ ਨੂੰ ਟ੍ਰੇਨਿੰਗ ਦਿੰਦੇ ਆ ਫੌਜ ਜਾਣ ਦੀ, ਉਹ ਸੀਗਾ। ਤੇ ਇਹ ਕੌਣ ਹੁੰਦੇ ਨੇ ਬਈ ਭਗਤ ਸਿੰਘ ਹੋਰਾਂ ਨੂੰ ਰਿਜੈਕਟ ਕਰਨ ਵਾਲੇ? ਬਹਿ ਕੇ ਬਾਬੂ ਉੱਥੇ ਚਾਰ, ਨਾ ਜੀ ਇਹ ਰਿਜੈਕਟ ਹੈ, ਇਹ ਸਿਲੈਕਟ ਹੈ। ਲੈ, ਕਦੇ ਭਗਤ ਸਿੰਘ ਦੀ ਕਿਤਾਬ ਪੜ੍ਹੀ ਕੋਈ? ਕਦੇ ਭਗਤ ਸਿੰਘ ਦਾ ਕੋਈ ਜੇਲ੍ਹ ਯਾਤਰਾ ਦੀ ਕੋਈ ਡਾਇਰੀ ਪੜ੍ਹੀ ਕੋਈ ਕਿ ਕੌਣ ਸੀ ਉਹ? ਭਗਤ ਸਿੰਘ ਨੇ ਕਿਹਾ, इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरजमी को महबूब बना लिया जाए। ਉਹ ਲੋਕ ਸੀਗੇ ਜਿਹੜੇ ਸਰਜ਼ਮੀਨ ਨੂੰ ਤੇ ਦੇਸ਼ ਦੀ ਧਰਤੀ ਨੂੰ ਮਹਿਬੂਬ ਬਣਾ ਕੇ ਚੱਲਦੇ ਸੀ। ਇਹ ਰਿਜੈਕਟ ਕਰਨ ਵਾਲੇ ਆ ਗਏ। ਬਾਅਦ ਚ ਮੈਨੂੰ ਕਹਿੰਦੇ 15 ਅਗਸਤ ਵਾਲੀ ਦੀ ਗਾਰੰਟੀ ਦਿੰਨੇ ਆ, ਤੁਸੀਂ ਥੋੜਾ ਜਿਹਾ ਰੌਲਾ ਘੱਟ ਪਾਓ, 15 ਅਗਸਤ ਚ ਥੋੜੀ ਝਾਕੀ ਆ ਜਾਊ। ਮੈਂ ਕਿਹਾ ਤੁਹਾਨੂੰ ਪੱਕਾ ਪਤਾ 15 ਅਗਸਤ ਤੁਸੀਂ ਹੋਵੋਗੇ? ਕੀ ਪਤਾ ਉੱਥੇ ਫੈਸਲੇ ਅਸੀਂ ਵੀ ਲੈਂਦੇ ਹੋਈਏ, ਪਤਾ ਲੱਗਦਾ ਕੁਛ? 15 ਅਗਸਤ ਦੀ ਗਾਰੰਟੀ ਦਿੰਨੇ ਆ। ਮੈਂ ਕਿਹਾ ਹੱਦ ਆ ਯਾਰ। ਸੋ ਵੀਰੋ, ਆਪਾਂ ਦੇਸ਼ ਲੈ ਕੇ ਦਿੱਤਾ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਤਸੀਹੇ ਝੱਲੇ ਆ। ਸੋ ਦੇਸ਼ ਆਪਣਾ ਠੀਕ ਹੈ, ਸਾਨੂੰ ਮਜਬੂਰੀਆਂ ਜਾਣਾ ਪੈ ਗਿਆ, ਸਾਨੂੰ ਛੱਡ ਕੇ ਜਾਣਾ ਪੈ ਗਿਆ, ਬਹੁਤ ਸਾਰੇ ਲੋਕਾਂ ਨੂੰ ਤੁਹਾਨੂੰ ਛੱਡ ਕੇ ਜਾਣਾ ਪੈ ਗਿਆ ਦੇਸ਼ ਮਜਬੂਰੀਆਂ ਕਰਕੇ, ਕਿਉਂਕਿ ਸਿਸਟਮ ਠੀਕ ਨਹੀਂ ਸੀਗਾ। ਤਾਂ ਫਿਰ ਆਜੋ ਹੁਣ ਫਿਰ ਘਰ ਠੀਕ ਕਰੀਏ ਯਾਰ, ਆਪਣੇ ਘਰ ਠੀਕ ਕਰਦੇ ਹਾਂ ਆਪਾਂ।